ਗੱਲਾਂ ਨਾਲ ਨਹੀਂ ਮਿਹਨਤ ਨਾਲ ਬਣਦੇ ਆ ਮੁਕਾਮ ਬਲਿਆ ਏਦਾਂ ਹੀ ਅਸੀਂ ਜਦੋਂ ਤੁਹਾਡੇ ਸਾਹਮਣੇ ਸਕਸੈਸ ਸਟੋਰੀਜ਼ ਲੈ ਕੇ ਆਉਂਨੇ ਆ ਵੀਜ਼ੇ ਤਾਂ ਹਰ ਕੋਈ ਦਿਖਾ ਦਿੰਦਾ ਉਹਨਾਂ ਕਲਾਇੰਟਾਂ ਦੇ ਰਿਵਿਊ ਹਰ ਕੋਈ ਨਹੀਂ ਦਿਖਾਉਂਦਾ ਜਿਨ੍ਹਾਂ ਨੇ ਤੁਹਾਡੇ ਤੋਂ ਐਕਸਪੀਰੀਅੰਸ ਲਿਆ ਹੁੰਦਾ ਕਿਵੇਂ ਉਹਨਾਂ ਦਾ ਕੰਮ ਹੋਇਆ ਕਿਵੇਂ ਉਹਨਾਂ ਨੂੰ ਮੰਜ਼ਲ ਮਿਲੀ ਅੱਗੇ ਜਾ ਕੇ ਉਹਨਾਂ ਨਾਲ ਕੀ ਕਰਨਾ ਇਹ ਇੱਕ 7 ਸੀਸੀ ਆ ਜਿਹੜਾ ਹਮੇਸ਼ਾ ਤੁਹਾਡੇ ਸਾਹਮਣੇ ਆਪਣੇ ਕਲਾਇੰਟ ਦੀ ਸਕਸੈਸ ਸਟੋਰੀ ਨੂੰ ਰੂਬਰੂ ਕਰਦਾ ਤੇ ਤੁਸੀਂ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਇੰਨਾ ਤੱਕ ਪਹੁੰਚਾਉਨੇ ਹੋ ਤੇ ਇਹ ਆਪਣਾ ਸੁਪਨਾ ਉਹ ਸਕਾਰ ਕਰਦੇ ਨੇ 7 ਸੀਜ਼ ਕੋਲੇ ਆ ਕੇ ਇਹਦੇ ਵਿੱਚ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਦੋਸਤੋ ਅੱਜ ਮੈਂ ਤੁਹਾਡੇ ਰੂਬਰੂ ਕਰ ਰਿਹਾ ਕਾਂਜਦੀਪ ਨੂੰ ਜਿਨੇ ਸਾਡੇ ਕੋਲੇ ਅੱਜ ਕਰੋਸ਼ੀਆ ਦਾ ਵਰਕ ਪਰਮਿਟ ਲਿਆ ਬਹੁਤ ਬਹੁਤ ਮੁਬਾਰਕਾ ਕਾਂਜਦੀਪ ਤੁਹਾਨੂੰ ਸਰ ਬਹੁਤ ਬਹੁਤ ਮੁਬਾਰਕਾ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ ਪਹਿਲਾਂ ਤਾਂ ਸਾਰੇ ਪਹਿਲਾਂ ਧੰਨਵਾਦ ਸਰ ਉਹਨਾਂ ਦਾ ਜੋ ਕਿ ਹਰ ਸਾਥ ਦਿੱਤਾ ਜਗ੍ਹਾ ਤੇ ਪਹਿਲਾਂ ਤਾਂ ਮੈਨੂੰ ਆਪਣੇ ਬਾਰੇ ਦੱਸੋ ਕਾਇਦ ਜੀ ਤੁਸੀਂ ਕਿੱਥੋਂ ਸਰ ਮੈਂ ਅੰਮ੍ਰਿਤਸਰ ਤੋਂ ਮੈਂ ਮੈਸੰਬਰ ਠੀਕ ਹੈ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ ਜਨਾਬੀ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਕੁੜੀ ਦਾ ਵੀਜ਼ਾ ਦੇਖਿਆ ਯੂਰਪ ਦੇ ਵਿੱਚ ਉਹ ਇਹਦੀ ਭੈਣ ਸੀ ਨਮਨੀਤ ਕੌਰ ਜਿਹਨੇ ਯੂਰਪ ਦਾ ਵੀਜ਼ਾ ਸਾਡੇ ਕੋਲੋਂ ਲਿਆ ਤੇ ਅੱਜ ਉਹ ਉੱਥੇ ਜਾ ਕੇ ਖੁਸ਼ ਆ ਸੈਟਲ ਆ ਉਸ ਤੋਂ ਬਾਅਦ ਅੱਜ ਉਹਦੇ ਭਰਾ ਦਾ ਵੀਜ਼ਾ ਸਾਡੇ ਕੋਲੋਂ ਕਲੀਅਰ ਹੋ ਕੇ ਚੱਲਿਆ ਉਹਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ ਤੇ ਇਹਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ ਇਹ ਲੜੀ ਸਾਡੀ ਇਦਾਂ ਹੀ ਚੱਲਦੀ ਰਹਿੰਦੀ ਹੈ ਜਦੋਂ ਤੁਸੀਂ ਕਿਸੇ ਨੂੰ ਖੁਸ਼ ਕਰਦੇ ਹੋ ਤਾਂ ਅੱਗੇ ਤੋਂ ਅੱਗੋਂ ਤੋਂ ਰੈਫਰੈਂਸ ਕ੍ਰੀਏਟ ਹੁੰਦਾ ਰਹਿੰਦਾ ਤਾਂ ਹੀ ਕਹਿੰਦੇ ਚੰਗਾ ਕੰਮ ਕਰੋ ਚੰਗਾ ਹੀ ਮਿਲੂਗਾ ਜੇ ਮਾੜਾ ਕਰੋਗੇ ਤਾਂ ਮਾੜਾ ਹੀ ਮਿਲੂਗਾ ਇਹੀ ਇੱਕ ਐਗਜ਼ਾਮਪਲ ਹੈ ਜਾਂ ਇੱਕ ਵਾਰੀ ਪੈਸਾ ਕਮਾ ਲਓ ਜਾਂ ਤੁਸੀਂ ਵਧੀਆ ਕਰਕੇ ਬਾਰ-ਬਾਰ ਕਮਾ ਲਓ ਅੱਜ ਕਾਸ਼ਦੀਪ ਸਾਡੇ ਕੋਲੋਂ ਵੀਜ਼ਾ ਲੈ ਕੇ ਚੱਲਿਆ ਸਾਨੂੰ ਵੀ ਬਹੁਤ ਖੁਸ਼ੀ ਆ ਇਹਦੇ ਫਾਦਰ ਸਾਹਿਬ ਨੂੰ ਵੀ ਬਹੁਤ ਖੁਸ਼ੀ ਆ ਕਿਉਂਕਿ ਉਹਨਾਂ ਦੀ ਇੱਕ ਕੁੜੀ ਵੀ ਸੈੱਟ ਹੋ ਗਈ ਤੇ ਅੱਜ ਬੱਚਾ ਵੀ ਸੈੱਟ ਹੋ ਗਿਆ ਮਤਲਬ ਜਦੋਂ ਮੁੰਡਾ ਘਰ ਦੇ ਵਿੱਚ ਸੈੱਟ ਹੋ ਜਾਂਦਾ ਤੇ ਕੁੜੀ ਸੈੱਟ ਹੋ ਜਾਂਦੀ ਆ ਮਤਲਬ ਪਿਓ ਨੂੰ ਇੱਕ ਖੁਸ਼ੀ ਜਿਹੜੀ ਹੁੰਦੀ ਆ ਨਾ ਬਈ ਉਹਦਾ ਲਾਣਾ ਸੁਧਰ ਗਿਆ ਟਿਕਾਣੇ ਲੱਗ ਗਿਆ ਉਹ ਅੱਜ ਆਕਾਸ਼ਦੀਪ ਦੇ ਡੈਡੀ ਦੇ ਅੱਖਾਂ ਦੇ ਵਿੱਚ ਨਜ਼ਰ ਆ ਰਿਆ ਸੀ ਇੱਕ ਉਹਨੂੰ ਇਹ ਫਿਕਰ ਵੀ ਸੀ ਮੇਰਾ ਬੱਚਾ ਚੱਲਿਆ ਇੱਕ ਇਹ ਖੁਸ਼ੀ ਵੀ ਸੀ ਕਿ ਮੈਂ ਆਪਣੇ ਬੱਚੇ ਲਈ ਅੱਜ ਤੱਕ ਕਮਾਈ ਕੀਤੀ ਤੇ ਉਹ ਅੱਜ ਸਹੀ ਜਗ੍ਹਾ ਚੱਲੇ ਉਹ ਮੈਂ ਮਹਿਸੂਸ ਕਰ ਸਕਦਾ ਸੀ ਅਕਾ ਜੀ ਪਹਿਲਾਂ ਤਾਂ ਆਪਾਂ ਤੁਹਾਡੇ ਤੋਂ ਪੁੱਛਾਂਗੇ ਹਾਂਜੀ ਸਰ ਸਿਸਟਰ ਖੁਸ਼ ਹੈ ਬਹੁਤ ਜ਼ਰੀ ਖੁਸ਼ ਹੈ ਸਰ ਠੀਕ ਹੈ ਹਾਂਜੀ ਵਧੀਆ ਥੋੜਾ ਜਿਹਾ ਲਾਊਡ ਬੋਲਿਓ ਹਾਂਜੀ ਸਰ ਠੀਕ ਹੈ ਵਧੀਆ ਸਰ ਵਧੀਆ ਪੂਰੇ ਵਧੀਆ ਹਾਂਜੀ ਤੁਸੀਂ ਪਹਿਲਾਂ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ 7 ਸੀ ਆਉਣ ਤੋਂ ਪਹਿਲਾਂ ਕੀ ਸੋਚਦੇ ਸੀ ਸਰ ਪਹਿਲਾਂ ਸੋਚਦੇ ਹੁੰਦੇ ਸੀ ਕਿ ਉੜਦੇ ਜਹਾਜ਼ ਦੇਖਦੇ ਨੇ ਕਿਤੇ ਅਸੀਂ ਵੀ ਜਾਵਾਂਗੇ ਅੱਛਾ ਤੇ ਬਾਅਦ ਵਿੱਚ ਤੁਹਾਡੀ ਐਡ ਦੇਖੀ ਇੰਸਟਾ ਦੇ ਠੀਕ ਹੈ ਤੇ ਫਿਰ ਸੋਚਿਆ ਕਿ ਇੱਕ ਰਨ ਹੋ ਕੇ ਆਨੇ ਆਫਿਸ ਤੋਂ ਪਹਿਲਾਂ ਨਹੀਂ ਕਿਤੇ ਸੋਚਿਆ ਟਰਾਈ ਕੀਤਾ ਸਰ ਪਹਿਲਾਂ ਕੀਤਾ ਸੀ ਟਰਾਈ ਤਾਂ 3 ਮਹੀਨੇ ਆਪਣੇ ਵੈਸੇ ਵੀ ਖਰਾਬ ਰਹੇ ਮਤਲਬ ਕੋਈ ਗੱਲ ਨਹੀਂ ਬਣੀ ਅੱਛਾ ਤਾਂ ਫਿਰ ਤੁਹਾਡੇ ਇੱਥੇ ਐਡ ਦੇਖੀ ਹਿੰਸਤਾ ਤੇ ਫਿਰ ਆਫਿਸ ਆਈ ਤੁਹਾਡੇ ਤੁਸੀਂ ਬਹੁਤ ਵਧੀਆ ਆਪਾਂ ਨੂੰ ਗਾਈਡ ਕੀਤਾ ਤੇ ਆਪਣਾ 6 ਮਹੀਨੇ ਦੇ ਵਿੱਚ ਬਾਅਦ ਵਿੱਚ ਵੀਜ਼ਾ ਆ ਗਿਆ ਹੈ 30 ਤੋਂ 35 ਦਿਨ ਲੱਗੇ ਹੈਗੇ ਤਾਂ ਬਹੁਤ ਵਧੀਆ ਸਾਡਾ ਨਾਲ ਸਾਥ ਦਿੱਤਾ 28 ਫਰਵ ਨੂੰ ਸਬਮਿਸ਼ਨ ਹੋਈ ਸੀ ਹਾਂਜੀ ਸਰ 30 ਤੋਂ 35 ਦਿਨ ਦੇ ਵਿੱਚ ਇਹਦਾ ਵੀਜ਼ਾ ਆ ਗਿਆ ਸਾਡੇ ਕੋਲੇ ਆਲਮੋਸਟ 4 ਤੋਂ 5 ਕੰਪਨੀਆਂ ਨੇ ਜਿਹੜਾ ਸਾਨੂੰ ਵੀਜ਼ਾ ਜਲਦੀ ਕਢਾ ਦਿੰਦੀਆਂ ਇੱਕ ਦੋ ਕੰਪਨੀਆਂ ਸਲੋ ਪ੍ਰੋਸੈਸਾਂ ਵਾਲੀਆਂ ਨੇ ਇਹ ਬਾਕੀ 4-5 ਕੰਪਨੀਆਂ ਹੈਗੇ ਜਿਹੜੇ ਸਾਡੇ ਜਲਦੀ ਵੀਜ਼ੇ ਕਢਾ ਦਿੰਦੀਆਂ ਨੇ ਹੁਣ ਇਸ ਟਾਈਮ ਜਿਹੜਾ ਹੈਗਾ ਸੀਜ਼ਨਲ ਦਾ ਰਾਸ਼ਾ ਤਾਂ 30-35 ਦਿਨ ਲੱਗ ਗਏ ਨਹੀਂ ਤਾਂ ਮੈਂ ਇਹਦੇ 10 ਦਿਨਾਂ 'ਚ 15 ਦਿਨਾਂ 'ਚ ਵੀਜ਼ੇ ਕਢਾ ਦੇਣੇ ਸੀ ਇਹਨਾਂ ਤੋਂ ਪਹਿਲਾਂ ਵਾਲੇ ਕਢਾਏ ਵੀ ਆ ਠੀਕ ਹੈ ਨਾ ਹਾਂਜੀ ਸਰ ਤੇ ਇਹਨਾਂ ਨੂੰ ਮੈਂ ਪਹਿਲੇ ਹੀ ਕਹਤਾ ਸੀ ਤੁਸੀਂ ਰੈਡੀ ਰਹੋ ਕਿਉਂਕਿ ਵੈਰੀਫਿਕੇਸ਼ਨ ਇਹਨਾਂ ਦੀ ਡਨ ਹੋ ਚੁੱਕੀ ਸੀ ਤੇ ਮੈਂ ਕਹਤਾ ਸੀ ਵੀ ਰੈਡੀ ਰਹੋ ਉੱਥੇ ਕਹਤਾ ਸੀ ਹਾਂਜੀ ਸਰ ਉੱਥੇ ਕਹਤਾ ਸੀ ਜਦੋਂ ਤੁਸੀਂ ਵੀ ਹਾਂਜੀ ਤੁਹਾਡੇ ਨਾਲ ਖੜੇ ਸੀ ਸਰ ਤੁਸੀਂ ਸਾਥ ਬਹੁਤ ਦਿੱਤਾ ਉੱਥੇ ਨਾਲ ਤੱਕ ਰੇ ਜੇ ਸਾਰੇ ਵਧੀਆ ਸਾਥ ਦਿੱਤਾ ਤੁਸੀਂ ਸਾਰਾ ਵਧੀਆ ਰਿਹਾ ਸਾਰਾ ਪ੍ਰੋਸੈਸ ਕੋਈ ਪ੍ਰੋਬਲਮ ਤਾਂ ਨਹੀਂ ਆਉਣੀ ਸੀ ਨਹੀਂ ਸਰ ਕੋਈ ਪ੍ਰੋਬਲਮ ਨਹੀਂ ਤੁਸੀਂ ਬਹੁਤ ਸਾਥ ਦਿੱਤਾ ਹੈਗਾ ਹਾਂਜੀ ਐਨ ਮੈਨੂੰ ਲੱਗਦਾ ਜਿੱਦਾਂ ਤੁਹਾਡੀ ਸਬਮਿਸ਼ਨ ਸੀ ਸਵੇਰੇ ਹੀ ਅਪਾਇੰਟਮੈਂਟ ਮਿਲਨੀ ਆ ਸੀ ਹਾਂਜੀ ਹਾਂਜੀ ਹੈਨਾ ਹਾਂਜੀ ਸਰ ਸਵੇਰੇ ਇਹਨਾਂ ਨੇ ਐਨਾ ਉਸ ਟਾਈਮ ਯਕੀਨ ਕੀਤਾ ਦੇਖੋ ਕਈ ਵਾਰੀ ਕੀ ਹੁੰਦਾ ਕੰਸਲਟੈਂਟ ਕਹਿੰਦੇ ਆ ਜੀ ਆਹ ਤੁਹਾਡੀ ਅਪਾਇੰਟਮੈਂਟ ਆ ਚੱਲ ਜੋ ਇਹਨਾਂ ਨੇ ਏਸੀ ਵਿਸ਼ਵਾਸ ਕਮਾਇਆ ਅਸੀਂ ਇਹਨਾਂ ਨੂੰ ਕਿਹਾ ਤੁਸੀਂ ਆ ਜਾਓ ਅਪਾਇੰਟਮੈਂਟ ਇੱਥੇ ਵੀਐਫਐਸ ਦੇ ਬਾਹਰ ਮਿਲੂਗੀ ਸ਼ਾਇਦ ਮੈਂ ਇਹਨਾਂ ਨੂੰ ਪਹਿਲਾਂ ਵਾਇਸ ਮੈਸੇਜ ਵੀ ਭੇਜਤਾ ਕਿ ਵੀ 99% ਚਾਂਸ ਆ ਅਪਾਇੰਟਮੈਂਟ ਮਿਲਦੇ ਸ਼ਾਇਦ 1% ਨਾ ਮਿਲੇ ਕਿ ਮੇਰੀ ਇੱਜ਼ਤ ਨਾ ਕਰਾਵ ਹੋਵੇ ਪਰ ਮਹਾਰਾਜ ਨੇ ਮੇਰੀ ਵੀ ਇੱਜ਼ਤ ਰੱਖੀ ਇਹਨਾਂ ਨੂੰ 10 ਵਜੇ 11 ਵਜੇ ਅਪਾਇੰਟਮੈਂਟ ਮਿਲ ਗਿਆ ਤੇ 2 ਵਜੇ ਇਹਨਾਂ ਨੂੰ ਐਂਟਰ ਕਰਾ ਕੇ 4 4:30 ਵਜੇ ਵਾਪਸ ਵੀ ਬਾਹਰ ਵੀ ਆ ਗਏ ਹਾਂ ਜੀ ਸਰ ਤੇ ਅੱਜ ਵੀਜ਼ਾ ਲੈ ਕੇ ਕਿਦਾਂ ਲੱਗ ਰਹੇ ਬਹੁਤ ਵਧੀਆ ਲੱਗ ਰਿਹਾ ਸਰ ਖੁਸ਼ ਆ ਪੂਰਾ ਜੀ ਪੂਰਾ ਖ ਕੋਈ ਕਹਿਣਾ ਚਾਹੇਗਾ ਨਹੀਂ ਸਰ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਸਾੰਦ ਇਹ ਧੰਨਵਾਦ ਹੀ ਸਾਡੇ ਲਈ ਬਹੁਤ ਵੱਡੀ ਗੱਲ ਹੁੰਦੀ ਆ client ਦੇ ਮੂੰਹੋਂ ਧੰਨਵਾਦ ਲੈਣਾ ਬਹੁਤ ਸ਼ੁਕਰ ਵਾਲੀ ਗੱਲ ਹੁੰਦੀ ਆ ਉਸ ਤੋਂ ਬਾਅਦ ਉਹ client ਤੋਂ ਜਿਨੇ ਆਲਰੇਡੀ ਸਾਡੇ ਕੋਲੋਂ ਪਹਿਲਾਂ ਸਰੋਜ ਮਾ ਕੇ ਦੇਖੀ ਹੋਵੇ ਆਪਣੀ ਸਿਸਟਰ ਨੂੰ ਸਾਡੇ ਥਰੂ ਭੇਜਿਆ ਹੋਵੇ ਉਹ ਖੁਸ਼ ਆ ਤੇ ਅੱਜ ਇਹ ਵੀ ਖੁਸ਼ ਆ ਤੇ ਅੱਗੇ ਜਾ ਕੇ ਇਹਨੂੰ ਇਹ ਵੀ ਉਮੀਦ ਆ ਕਿ ਮੈਂ ਵੀ ਖੁਸ਼ ਰਹਿਣਾ ਹਰ ਇੱਕ ਚੀਜ਼ ਸਾਡੇ ਵੱਲੋਂ ਪ੍ਰੋਵਾਈਡਡ ਹੋਣੀ ਹੈ ਇਹਨੂੰ ਇਹਨੇ ਕੰਮ ਕਰਨਾ ਆ ਇੱਕ ਚੀਜ਼ ਜ਼ਰੂਰ ਹੁੰਦੀ ਆ 0.66 ਵਾਲਾ ਫਾਰਮੂਲਾ ਲੈ ਕੇ ਆਇਆ ਕਰੋ 0 ਤੁਸੀਂ ਹੈਗੇ ਹੋ 6 ਮਹੀਨੇ ਤੱਕੇ ਖਾਣੇ ਪਾਣੇ ਹਾਂਜੀ ਸਰ 6 ਮਹੀਨੇ ਉਥੇ ਤੁਹਾਡਾ ਲੈਵਲ ਬਰਾਬਰ ਹੋਣ ਨੂੰ ਲੱਗ ਜਾਣਾ ਹੈ ਹਾਂਜੀ ਸਰ ਅਗਲੇ 6 ਮਹੀਨੇ ਚ ਤੁਸੀਂ ਸੈਟਲ ਹੋ ਜਾਣਾ ਜਿਹੜਾ ਆਪਾਂ ਕਹਿੰਦੇ ਹੁੰਨੇ ਆ ਪੰਜਾਬੀ ਦੇ ਵਿੱਚ ਐਟੀ ਚੱਟੀ ਤੇ ਖੱਟੀ ਜੇ ਤੁਸੀਂ ਇਸ ਚੀਜ਼ ਲਈ ਤਿਆਰ ਹੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਨ ਲਈ ਤਿਆਰ ਹੋ ਤਾਂ 7C ਦਾ ਵੀ ਤੁਹਾਡਾ ਨਾਲ ਵਾਦਾ ਆ ਕਿ ਦਾਦਾ ਵੀ ਆ ਕਿ ਤੁਹਾਡੇ ਨਾਲ ਹਮੇਸ਼ਾ ਖੜਾਂਗੇ ਤੁਹਾਡੇ ਤੁਹਾਨੂੰ ਮੰੰਜਲ ਤੱਕ ਪਹੁੰਚਾਵਾਂਗੇ ਹਰ ਕੰਮ ਦੇ ਵਿੱਚ ਲਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੇ ਤੁਸੀਂ ਸਾਡੇ ਨਾਲ ਖੜਦੇ ਹੋ ਹਾਂਜੀ ਸਰ ਪਰ ਜੇ ਤੁਸੀਂ ਸਾਡੇ ਤੋਂ ਬਾਹਰ ਜਾਂਦੇ ਹੋ ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ ਮਾਪਿਓ ਵੀ ਤੁਹਾਨੂੰ ਪਾਲ ਪੋਸ ਕੇ ਵੱਡਾ ਕਰ ਸਕਦੇ ਤੁਹਾਨੂੰ ਚੰਗੀ ਪਰਵਰਿਸ਼ ਦੇ ਸਕਦੇ ਜੇ ਉਸ ਤੋਂ ਬਾਅਦ ਤੁਸੀਂ ਗਲਤ ਕਰਦੇ ਹੋ ਤਾਂ ਤੁਸੀਂ ਜ਼ਿੰਮੇਵਾਰ ਹੋਣੇ ਹਾਂਜੀ ਸਰ ਸੋ ਅਸੀਂ ਤੁਹਾਡੇ ਨਾਲ ਹਮੇਸ਼ਾ ਖੜੇ ਹਾਂ ਤੁਸੀਂ ਸਾਡੇ ਨਾਲ ਚੱਲੋ ਤੇ ਅਸੀਂ ਤੁਹਾਡੇ ਨਾਲ ਚੱਲਦੇ ਹਾਂ ਤੇ ਆਪਾਂ ਹਰ ਇੱਕ ਬੰਦੇ ਨੂੰ ਸੈਟਲ ਕਰਨ ਦਾ ਸੁਪਟਾ ਲੈ ਕੇ ਚੱਲੇ ਹਾਂ ਜੇ ਤੁਸੀਂ ਵੀ ਸੈਟਲ ਹੋਣਾ ਚਾਹੁੰਦੇ ਹੋ ਅਕਾਸ਼ਦੀਪ ਵਾਂਗੂ ਜਲਦੀ ਆਓ ਜਲਦੀ ਜਾਓ ਯੂਰੋ ਕਮਾਓ ਤੇ 7C ਦੇ ਗਣ ਗਾਓ 7C ਜਰੂਰ ਆਓ ਜੀ ਜੋ 7C ਜਾਊਗਾ ਉਹ ਬਾਹਰ ਜਾਊਗਾ ਆ ਯੂਰੋ ਕਮਾਊਗਾ ਆ ਸੈਟਅਪ ਹਾਂਜੀ ਉਹ ਜਾਊਗਾ ਕੀ ਬਾਤ ਹੈ ਸਸਤੀ ਗਾ ਦੋਸਤੋ ਇਦਾਂ ਹੀ ਸਾਡਾ ਜੁੜੇ ਰਹੋ